ਮੇਰੀ ਪੰਜਾਬ ਬੀਜੇਪੀ ਦੇ ਲੀਡਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਕਿਰਪਾ ਕਰਕੇ ਪੰਜਾਬ ਦੇ ਜ਼ਖਮਾਂ ਦੇ ਉੱਤੇ ਨਮਕ ਛਿੜਕਣਾ ਬੰਦ ਕਰੋ। ਪੂਰੀ ਦੁਨੀਆ ਜਾਣਦੀ ਹੈ ਕਿ ਇਹਨਾਂ ਹੜ੍ਹਾਂ ਦੇ ਨਾਲ ਕਿੰਨੀ ਭਿਆਨਕ ਤਬਾਹੀ ਪੰਜਾਬ ਦੀ ਹੋਈ ਹੈ, ਹਜ਼ਾਰਾਂ ਕਰੋੜ ਰੁਪਏ ਦਾ ਨੁਕਸਾਨ ਹੋ ਗਿਆ ਤੇ ਤੁਸੀਂ ਟਵੀਟ ਕਰਕੇ ਦੋ ਸੌ ਚਾਲੀ ਕਰੋੜ ਰੁਪਏ ਦੀ ਗੱਲ ਕਰਦੇ ਹੋ। ਪ੍ਰਧਾਨ ਮੰਤਰੀ ਸਾਹਿਬ ਪੰਜਾਬ ਦੇ ਵਿੱਚ ਆਏ, ਉਹਨਾਂ ਨੇ ਖੁਦ ਮੰਨਿਆ ਕਿ ਨੁਕਸਾਨ ਬਹੁਤ ਵੱਡਾ ਹੈ। ਉਹ ਸਿਰਫ ਸੋਲਾਂ ਸੌ ਕਰੋੜ ਰੁਪਏ ਦੀ ਅਨਾਉਂਸਮੈਂਟ ਕਰਕੇ ਵਾਪਸ ਚਲੇ ਗਏ। ਲੇਕਿਨ ਬੀਜੇਪੀ ਦੇ ਕਿਸੇ ਲੀਡਰ ਦੀ ਵੀ, ਹਾਲਾਂਕਿ ਪੰਜਾਬ ਬੀਜੇਪੀ ਦੇ ਪ੍ਰਧਾਨ Sunil Jakhar ਜੀ ਉੱਥੇ ਸੀ, ਹਿੰਮਤ ਨਹੀਂ ਹੋਈ ਕਿ ਉਹ ਦਬੀ ਜ਼ੁਬਾਨ ਦੇ ਵਿੱਚ ਵੀ ਕਹਿ ਸਕਣ ਕਿ ਪ੍ਰਧਾਨ ਮੰਤਰੀ ਸਾਹਿਬ, ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ, ਇਹ ਸੋਲਾਂ ਸੌ ਕਰੋੜ ਰੁਪਏ ਦੇ ਨਾਲ ਕੀ ਬਣਨਾ ਹੈਗਾ। ਉਲਟਾ ਪੰਜਾਬ ਨੂੰ ਹੋਰ ਪਰੇਸ਼ਾਨ ਕਰਨ ਵਾਸਤੇ, ਪੰਜਾਬ ਦਾ ਅਪਮਾਨ ਕਰਨ ਵਾਸਤੇ ਰੱਜ ਕੇ ਝੂਠ ਬੋਲਿਆ ਗਿਆ ਕਿ ਪੰਜਾਬ ਦੇ ਕੋਲੇ ਬਾਰਾਂ ਹਜ਼ਾਰ ਕਰੋੜ ਰੁਪਈਆ ਪਹਿਲਾਂ ਤੋਂ ਪਿਆ। ਤੇ ਜਦੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਦੱਸਿਆ ਕਿ ਦੋ ਹਜ਼ਾਰ ਦਸ ਦੇ ਵਿੱਚ ਐਸ ਡੀ ਆਰ ਐਫ ਜਿਹੜਾ ਫੰਡ ਬਣਾਇਆ ਗਿਆ ਸੀ ਤੇ ਹੁਣ ਤੱਕ ਸਿਰਫ ਪੰਜ ਹਜ਼ਾਰ ਬਾਰਾਂ ਕਰੋੜ ਰੁਪਈਆ ਕੇਂਦਰ ਵੱਲੋਂ ਆਇਆ ਹੈ, ਜਿਸ ਤੋਂ ਅਠੱਤੀ ਸੌ ਕਰੋੜ ਰੁਪਈਆ ਖਰਚ ਹੋ ਗਿਆ ਔਰ ਸਿਰਫ ਬਾਰਾਂ ਸੌ ਕਰੋੜ ਰੁਪਈਆ ਪੈਂਡਿੰਗ ਹੈ, ਤੇ ਤੁਸੀਂ ਬਾਰਾਂ ਸੌ ਕਰੋੜ ਨੂੰ ਬਾਰਾਂ ਹਜ਼ਾਰ ਕਰੋੜ ਦੱਸ ਰਹੇ ਹੋ। ਔਰ ਚੈਲੰਜ ਕੀਤਾ ਗਿਆ ਕਿ ਜਾਖੜ ਸਾਹਿਬ ਦੱਸਣ ਕਿ ਜਿਹੜੀ ਇਹ ਫਿਗਰ ਦਿੱਤੀ ਗਈ ਹੈ ਹਰ ਸਾਲ ਦੀ, ਇਸ ਅਮਾਉਂਟ ਦੇ ਵਿੱਚ ਕਿੱਥੇ ਫਰਕ ਹੈ। ਪਰ ਅੱਜ ਤੱਕ ਉਸ ਪ੍ਰੈਸ ਕਾਨਫਰੰਸ ਤੋਂ ਬਾਅਦ ਕਿਸੇ ਵੀ ਬੀਜੇਪੀ ਲੀਡਰ ਦੀ ਹਿੰਮਤ ਨਹੀਂ ਹੋਈ ਕਿ ਉਹ ਦੱਸ ਸਕਣ ਕਿ ਜੋ ਮੁੱਖ ਮੰਤਰੀ ਸਾਹਿਬ ਨੇ ਚੈਲੰਜ ਕੀਤਾ ਸੀ ਕਿ ਪੰਜ ਹਜ਼ਾਰ ਬਾਰਾਂ ਕਰੋੜ ਰੁਪਈਆ ਆਇਆ। ਤੇ ਅੱਜ ਤੁਸੀਂ ਫਿਰ ਗੋਲ-ਗੋਲ ਘੁਮਾ ਰਹੇ ਹੋ, ਲੋਕਾਂ ਨੂੰ ਬੇਵਕੂਫ ਸਮਝਿਆ ਹੋਇਆ, ਲੋਕਾਂ ਨੂੰ, ਪੰਜਾਬ ਨੂੰ ਗੁੰਮਰਾਹ ਕਰ ਰਹੇ ਹੋ। ਪੰਜਾਬ ਦੀ ਜਨਤਾ ਅਸਲੀਅਤ ਜਾਣਦੀ ਹੈ। ਸੋ ਮੇਰੀ ਤੇ ਹੱਥ ਜੋੜ ਕੇ ਬੇਨਤੀ ਪੰਜਾਬ ਬੀਜੇਪੀ ਦੇ ਲੀਡਰਾਂ ਨੂੰ ਹੈ, ਜਾਖੜ ਸਾਹਿਬ ਨੂੰ ਹੈ ਕਿ ਜੇਕਰ ਤੁਸੀਂ ਪੰਜਾਬ ਦੇ ਨਾਲ ਨਹੀਂ ਖੜੇ ਹੋ ਸਕਦੇ, ਜੇਕਰ ਤੁਸੀਂ ਪੰਜਾਬ ਵਾਸਤੇ ਕੇਂਦਰ ਸਰਕਾਰ ਤੋਂ ਰਾਹਤ ਪੈਕੇਜ ਮੰਗ ਨਹੀਂ ਸਕਦੇ, ਤਾਂ ਘੱਟੋ ਘੱਟ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨਾ ਬੰਦ ਕਰੋ, ਪੰਜਾਬ ਦੇ ਜ਼ਖਮਾਂ ਦੇ ਉੱਤੇ ਨਮਕ ਛਿੜਕਣਾ ਬੰਦ ਕਰੋ ਔਰ ਸਾਡਾ ਸਿਰਫ ਜਿਹੜਾ ਸੱਠ ਹਜ਼ਾਰ ਕਰੋੜ ਰੁਪਈਆ ਪੰਜਾਬ ਦਾ ਕੇਂਦਰ ਨੇ ਰੋਕਿਆ ਹੋਇਆ, ਸਿਰਫ ਉਹ ਰਿਲੀਜ਼ ਕਰਵਾ ਦਿਓ, ਅਸੀਂ ਤਦ ਵੀ ਤੁਹਾਡੇ ਧੰਨਵਾਦੀ ਹੋਵਾਂਗੇ।
ਇੱਥੇ ਛੇ ਛੇ ਸੱਤ ਸੱਤ ਫੁੱਟ ਪਾਣੀ ਸੀਗਾ, ਸਭ ਝੋਨੇ ਬਰਬਾਦ ਹੋ ਗਏ ਆ। ਤਰਾਸਦੀ ਦੇਖੋ ਅੰਨਦਾਤਾ ਦੀ ਕਿ ਆਪਣੀ ਜਦੋਂ ਫਸਲ ਹੁੰਦੀ ਆ, ਝੋਨਾ ਹੁੰਦਾ, ਆਪਾਂ ਉਦੋਂ ਝੋਨੇ ਦੀ ਵਢਾਈ ਦਿੰਦੇ ਆ ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ। ਹੁਣ ਆਪਾਂ ਪਰਾਲੀ ਗਾਲਣ ਦਾ ਪੰਜ ਹਜ਼ਾਰ ਰੁਪਇਆ ਦੇ ਰਹੇ ਆ। ਇਹ ਮਸ਼ੀਨਾਂ ਯੂਪੀ ਤੋਂ ਆਈਆਂ, ਪੰਜ ਹਜ਼ਾਰ ਰੁਪਇਆ ਲੈ ਰਹੇ ਆ। ਪਰ ਦੇਸ਼ ਦੇ ਹਾਕਮ ਸੁੱਤੇ ਆ। ਦੇਸ਼ ਦੇ ਹਾਕਮਾਂ ਨੇ ਕੋਈ ਤਰਸ ਨਹੀਂ ਖਾਧਾ ਸਾਡੇ ਤੇ। ਉਹਨਾਂ ਨੂੰ ਮਾਸਾ ਤਰਸ ਨਹੀਂ ਆਇਆ ਕਿ ਅਸੀਂ ਪੰਜਾਬ ਦੇ ਕਿਸਾਨ ਲਈ ਬਾਂਹ ਫੜੀਏ। ਪੰਜਾਬ ਦੇ ਕਿਸਾਨ ਨੇ ਇਸ ਦੇਸ਼ ਨੂੰ ਅੰਨ ਦਾ ਅੰਨ ਪੈਦਾ ਕਰਕੇ ਦਿੱਤਾ, ਆਪਣੇ ਪੁੱਤ ਜਵਾਨ ਕਰਕੇ ਫੌਜ ਦੇ ਵਿੱਚ ਭਰਤੀ ਕਰਾ ਕੇ ਬਾਰਡਰਾਂ ਤੇ ਖਿਲਾਰੇ ਸਰ।
ਅੱਜ ਸਾਡੀ ਕੋਈ ਬਾਂਹ ਨਹੀਂ ਫੜ ਰਿਹਾ। ਦੇਖੋ ਤੁਸੀਂ, ਹੁਣ ਕਿਤੇ Modi ਦੇਖਦਾ ਹੋਵੇ ਤਾਂ ਉਹਨੂੰ ਮਕਾ ਅੱਜ ਤਾਂ ਦੇਖ, ਮੈਂ ਤੈਨੂੰ ਤਾਂ ਕਿਹਾ ਸੀ Modi ਸਾਹਿਬ ਕਿ ਦੋ ਹਜ਼ਾਰ ਕਰੋੜ ਰੁਪਈਆ ਦੇ ਕੇ ਜਾਓ ਸਾਨੂੰ ਅਜਨਾਲੇ ਨੂੰ। ਆ ਪਰਾਲੀ ਸਾਂਭਣ ਲਈ ਵੀ ਅਸੀਂ ਪੰਜ ਹਜ਼ਾਰ ਏਕੜ ਦਾ ਦੇ ਰਹੇ ਹਾਂ ਪਰਾਲੀ ਸਾਂਭਣ। ਬਹੁਤ ਮਨ ਜਿਹੜਾ ਉਹ ਦੁਖੀ ਹੋ ਗਿਆ। ਕਿੱਦਾਂ ਦੇ ਦਿਨ ਆ ਗਿਆ ਕਿ ਅਸੀਂ ਪਰਾਲੀਆਂ ਵਢਾ ਰਹੇ ਆਪਾਂ। ਐਦਾਂ ਦੇ ਦਿਨ ਵੇਖਣ ਨੂੰ ਆਉਣੇ ਸੀ।
ਬਿਲਕੁਲ ਪੱਤਲ ਪੈ ਗਈ ਹੈ, ਝੋਨੇ ਨਿਸ਼ਾਨ ਬਹੁਤ।
ਸਭ ਪੱਤਲ ਪੈ ਗਈ, ਸਭ ਬਰਬਾਦ ਹੋ ਗਿਆ। ਇਹ ਤਾਂ ਇਹਨਾਂ ਨੇ ਕਣਕ ਬੀਜਣੀ ਵਿਚਾਰਿਆਂ ਨੇ, ਇਹ ਪਰਾਲੀ ਵਢਾ ਰਹੇ ਹੁਣ। ਇਸ ਕਰਕੇ ਮੇਰੀ ਅੱਜ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬੇਨਤੀ ਆ ਕਿ ਜੇ ਥੋੜਾ ਬਹੁਤਾ ਕਿਤੇ ਤੁਹਾਡੇ 'ਚ ਬੰਦਿਆਂ ਵਾਲੀ ਗੱਲ ਹੈਗੀ ਆ, ਥੋੜੀ ਬਹੁਤੀ ਕਿਤੇ ਇਨਸਾਨੀਅਤ ਜਿੰਦੀ ਆ, ਜੇ Modi 'ਚ ਥੋੜੀ ਬਹੁਤੀ ਮਨੁੱਖਤਾ ਜਿੰਦੀ ਆ, ਇੰਨਾ ਕਿਸਾਨਾਂ ਵੱਲ ਵੇਖੋ। Modi ਜੀ, ਤੁਸੀਂ ਜਿਹੜਾ ਸੋਲਾਂ ਸੌ ਕਰੋੜ ਰੁਪਈਆ ਦੇ ਕੇ ਗਏ, ਉਹਦੇ ਵੀ ਸੋਲਾਂ ਰੁਪਈਏ ਅਜੇ ਤੱਕ ਨਹੀਂ ਆਏ। ਮੈਂ ਤੁਹਾਨੂੰ ਬੇਨਤੀ ਕਰੂੰਗਾ, ਪੰਜਾਬ ਨੂੰ ਵੀਹ ਹਜ਼ਾਰ ਕਰੋੜ ਰੁਪਈਆ ਦਿਓ, ਪੰਜਾਬ ਦਾ ਸੱਠ ਹਜ਼ਾਰ ਕਰੋੜ ਰੁਪਈਆ ਬਕਾਇਆ ਦਿਓ, ਪਰ ਅਜਨਾਲੇ ਨੂੰ ਸਾਡਾ ਦੋ ਹਜ਼ਾਰ ਕਰੋੜ ਰੁਪਈਆ ਦਿਓ। ਦੇਖੋ, ਅਸੀਂ ਹੁਣ ਯੂਪੀ ਤੋਂ ਮਸ਼ੀਨਾਂ ਲਿਆਏ ਆਪਣੀਆਂ ਪਰਾਲੀਆਂ ਵੱਢਣ ਲਈ, ਸਾਡੀਆਂ ਕੰਬਾਈਨਾਂ ਨੇ ਵੀ ਨਹੀਂ ਇਹਦੇ ਤੇ ਚੱਲਣਾ।
ਧਾਲੀਵਾਲ ਸਾਹਿਬ, ਇਸ ਸੱਕੀ ਨਾਲੇ ਦੇ ਵਿੱਚ ਪਾਣੀ ਆਉਣ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਜੇ ਇਸ ਬੈਲਟ ਦੀ ਗੱਲ ਕੀਤੀ ਜਾਵੇ, ਗਿਰਦਾਵਰੀ ਦਾ ਕਿਵੇਂ ਰਹੇਗਾ ਇਹਨਾਂ ਦੇ ਸਟੇਟ?
ਨਹੀਂ ਨਹੀਂ, ਗਿਰਦਾਵਰੀ ਤਾਂ ਕਰਾਵਾਂਗੇ। ਉਹ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਕਿਹਾ ਵੀਹ ਵੀਹ ਹਜ਼ਾਰ ਏਕੜ ਦਾ, ਉਹ ਤੇ ਦੇਵਾਂਗੇ। ਗਿਰਦਾਵਰੀਆਂ ਸ਼ੁਰੂ ਹੋ ਗਈਆਂ, ਗਿਰਦਾਵਰੀ ਕਰਾਵਾਂਗੇ ਔਰ ਹਰ ਕਿਸਾਨ ਨੂੰ ਪੰਦਰਾਂ ਅਕਤੂਬਰ ਤੋਂ ਪਹਿਲਾਂ ਮੁਆਵਜ਼ਾ ਦੇ ਦਾਂਗੇ।